ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਨਾਮ ਜਪਾਂ, ਪਰ ਨਾਮ ਜਪ ਨਹੀਂ ਹੁੰਦਾ। ਕਾਰਨ ਕੀ ਹੈ? ਇੱਕ ਕਾਰਨ ਹੈ ਗਰੀਬੀ। ਗਰੀਬੀ ਵਿੱਚ ਬੰਦੇ ਦਾ ਮਨ ਨਹੀਂ ਟਿਕਦਾ। ਉਹ ਸੋਚਦਾ ਕਿ ਪਹਿਲਾਂ ਮਾਇਆ ਪੈਸਾ ਕਮਾ ਲਵਾਂ, ਫਿਰ ਬੈਠ ਕੇ ਨਾਮ ਜਪਾਂਗੇ। ਜੇ ਨਾਮ ਜਪਣ ਬੈਠ ਗਿਆ ਤਾਂ ਘਰ ਦਾ ਖਰਚਾ ਕਿਵੇਂ ਚੱਲੇਗਾ? ਇਹ ਸੋਚ ਸੋਚ ਕੇ ਉਹ ਦਿਨ ਰਾਤ ਕੰਮ ਪਿੱਛੇ ਭੱਜਾ ਫਿਰਦਾ ਹੈ, ਪੈਸਾ ਕਮਾ ਰਿਹਾ ਹੈ, ਪਰ ਸਮਾਂ ਲੰਘਦਾ ਜਾ ਰਿਹਾ ਹੈ। ਇੱਕ ਉਹ ਇਨਸਾਨ ਜਿਸ ਕੋਲ ਪੈਸੇ ਦੀ ਕਮੀ ਨਹੀਂ, ਨਾਮ ਉਹ ਵੀ ਨਹੀਂ ਜਪ ਰਿਹਾ। ਉਹ ਸੋਚ ਰਿਹਾ ਕਿ ਹੋਰ ਅਗਲੀਆਂ ਪੀੜ੍ਹੀਆਂ ਵਾਸਤੇ ਮਾਇਆ ਕਮਾ ਲਈ ਜਾਵੇ। ਇਹ ਸੋਚ ਸੋਚ ਕੇ ਮਾਇਆ ਪਿੱਛੇ ਭੱਜਾ ਜਾ ਰਿਹਾ ਹੈ, ਨਾਮ ਉਹ ਵੀ ਨਹੀਂ ਜਪ ਰਿਹਾ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਨਾਮ ਜਪ ਕੌਣ ਰਿਹਾ ਹੈ? ਨਾਮ ਉਹ ਇਨਸਾਨ ਜਪ ਰਿਹਾ ਹੈ ਜਿਸ ਉੱਪਰ ਅਕਾਲ ਪੁਰਖ ਦੀ ਕਿਰਪਾ ਹੈ, ਰਹਿਮਤ ਹੈ, ਜਿਸ ਦਾ ਧਿਆਨ ਨਾ ਪੈਸਾ ਤੋੜ ਸਕਦਾ ਹੈ, ਨਾ ਗਰੀਬੀ ਤੋੜ ਰਹੀ ਹੈ। ਉਹ ਇਹ ਸੋਚਦਾ ਹੈ ਕਿ ਮਨੁੱਖਾ ਜਨਮ ਉਹਦੀ ਕਿਰਪਾ ਸਦਕਾ ਪ੍ਰਾਪਤ ਹੋਇਆ ਹੈ। ਅੰਤ ਵੇਲੇ ਨਾ ਮਾਇਆ ਨੇ ਸਹਾਈ ਹੋਣਾ ਹੈ, ਨਾ ਧੀਆਂ ਪੁੱਤਰਾਂ ਨੇ, ਨਾ ਕਿਸੇ ਹੋਰ ਸਕੇ ਸੰਬੰਧੀ ਨੇ। ਜੇ ਸਹਾਈ ਹੋਣਾ ਹੈ ਤਾਂ ਉਹ ਹੈ ਪਰਮਾਤਮਾ। ਉਹਦੇ ਮਨ ਅੰਦਰ ਇਹ ਖਿਆਲ ਹੈ ਕਿ ਜੇ ਇਹ ਚੁਰਾਸੀ ਲੱਖ ਦੇ ਪਸਾਰੇ ਤੋਂ ਬਚਾ ਸਕਦਾ ਹੈ ਤਾਂ ਉਹ ਹੈ ਪਰਮਾਤਮਾ। ਜੋ ਇਹ ਸੋਚਦਾ ਹੈ ਕਿ ਉਹੀ ਇਨਸਾਨ ਹੀ ਪਰਮਾਤਮਾ ਦਾ ਨਾਮ ਜਪ ਰਿਹਾ ਹੈ। ਇਹ ਦੁਨੀਆ ਤੇ ਫਨਾਹ ਹੈ, ਇਹ ਚਾਰ ਦਿਨਾਂ ਦਾ ਮੇਲਾ ਹੈ। ਲੱਖਾਂ ਮੁਸਾਫਰ ਇਸ ਰੰਗਲੀ ਦੁਨੀਆ ਤੇ ਆਉਂਦੇ ਨੇ, ਲੱਖਾਂ ਹੀ ਤੁਰ ਜਾਂਦੇ ਨੇ, ਪਰ ਉਹ ਧੰਨ ਨੇ ਜੋ ਅਕਾਲ ਪੁਰਖ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ।